ਹਾਂਜੀ, ਇਸ ਵੀਡੀਓ ਦੇ ਵਿੱਚ ਅਸੀਂ ਦਸ਼ਮਲਵ ਸੰਖਿਆਵਾਂ ਦੀ ਗੁਣਾ ਕਰਾਂਗੇ। ਪਿਛਲੀ ਵੀਡੀਓ ਦੇ ਵਿੱਚ ਅਸੀਂ ਬੇਸਿਕ ਨੌਲੇਜ ਲਈ ਸੀ ਦਸ਼ਮਲਵ ਸੰਖਿਆਵਾਂ ਦੀ, ਤਾਂ ਕਿਹੜੇ-ਕਿਹੜੇ ਢੰਗਾਂ ਨਾਲ ਜਿਹੜੀਆਂ ਦਸ਼ਮਲਵ ਸੰਖਿਆਵਾਂ ਨੇ ਉਹਨਾਂ ਨੂੰ ਗੁਣਾ ਕਰ ਸਕਦੇ ਹਾਂ। ਦੇਖੋ, ਇੱਥੇ ਇੱਕ ਉਦਾਹਰਨ ਦਿੱਤੀ ਹੋਈ ਹੈ ਸਾਡੇ ਕੋਲ, ਗਿਆਰਾਂ ਪੁਆਇੰਟ ਤਿੰਨ ਚਾਰ ਨੂੰ ਗੁਣਾ ਕਰਨਾ ਹੈ ਦੋ ਪੁਆਇੰਟ ਤਿੰਨ ਨਾਲ। ਤਾਂ ਇਹਦੇ ਵਿੱਚ ਅਸੀਂ ਕਰਾਂਗੇ, ਪਹਿਲਾਂ ਤਾਂ ਇਹਨਾਂ ਦੇ ਦਸ਼ਮਲਵ ਖੋਲ੍ਹ ਲਾਂਗੇ ਅਸੀਂ, ਪੁਆਇੰਟ ਦੀ ਜਗ੍ਹਾ ਇੱਕ ਲਗਾ ਕੇ ਤੇ ਉਸ ਤੋਂ ਬਾਅਦ ਜਿੰਨੇ ਅੱਖਰ ਨੇ ਉਨੇ ਜ਼ੀਰੋ ਲਗਾ ਕੇ ਨੀਚੇ ਅਸੀਂ ਫਰੈਕਸ਼ਨ ਵਾਲਾ ਭਾਗ ਬਣਾ ਲਾਂਗੇ, ਭਿੰਨ ਵਾਲਾ, ਦੋਨਾਂ ਰਕਮਾਂ ਦਾ ਹੀ। ਤੇ ਫਿਰ ਉੱਪਰਲੇ ਨੂੰ ਗੁਣਾ ਕਰਕੇ ਨੀਚੇ ਵਾਲੇ ਨੂੰ ਆਪਸ 'ਚ ਗੁਣਾ ਕਰਕੇ ਸਿੰਪਲ ਢੰਗ ਨਾਲ ਅਸੀਂ ਇਸ ਨੂੰ ਗੁਣਾ ਕਰ ਲਾਂਗੇ। ਤੇ ਉਸ ਤੋਂ ਬਾਅਦ ਜਿੰਨੀਆਂ ਜ਼ੀਰੋ ਅੱਖੇ ਅੱਖਰ ਜ਼ੀਰੋ ਵਾਲੇ ਆਉਣਗੇ ਨੀਚੇ ਗੁਣਾ ਕਰਕੇ ਓਨੇ ਅੱਖਰ ਛੱਡ ਕੇ ਅਸੀਂ ਦਸ਼ਮਲਵ ਲਗਾ ਦਾਂਗੇ। ਤਾਂ ਇਹ ਤਾਂ ਹੈਗਾ ਸਿੰਪਲ ਢੰਗ। ਤਾਂ ਇਸ ਤੋਂ ਇਲਾਵਾ ਹੋਰ ਵੀ ਵਿਧੀਆਂ ਨੇ ਗੁਣਾ ਕਰਨ ਦੀਆਂ, ਜਿਹਦੇ ਵਿੱਚ ਥੋੜ੍ਹੀਆਂ ਗੱਲਾਂ ਨੇ ਤੁਹਾਨੂੰ ਪਹਿਲਾਂ ਦੱਸਣ ਵਾਲੀਆਂ। ਦਸ, ਸੌ ਤੇ ਹਜ਼ਾਰ ਨਾਲ ਗੁਣਾ। ਇੱਕ ਦਸ਼ਮਲਵ ਸੰਖਿਆ ਨੂੰ ਦਸ ਨਾਲ ਗੁਣਾ ਕਰਨ ਤੇ ਦਿੱਤੀ ਦਸ਼ਮਲਵ ਸੰਖਿਆ ਦਾ ਦਸ਼ਮਲਵ ਬਿੰਦੂ ਸੱਜੇ ਪਾਸੇ ਵੱਲ ਇੱਕ ਸਥਾਨ ਖਿਸਕਦਾ ਏ। ਦੇਖੋ, ਇੱਥੇ ਜਿਹੜੀ ਉਦਾਹਰਨ ਆ, ਇੱਥੇ ਉਦਾਹਰਨ ਅਸੀਂ ਅੱਗੇ ਕਰਾਂਗੇ, ਥੋੜ੍ਹੀ ਜਿਹੀ ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ। ਜੇ ਤਾਂ ਦਸ ਹੋਵੇ ਤਾਂ ਜਿਹੜਾ ਪੁਆਇੰਟ ਤੋਂ ਬਾਅਦ ਵਾਲਾ ਅੱਖਰ ਆ, ਇੱਕ ਅੱਖਰ ਖਿਸਕ ਜਾਂਦਾ ਅੱਗੇ ਨੂੰ ਪੂਰਨ ਭਾਗ ਵੱਲ ਨੂੰ। ਜੇ ਸੌ ਹੋਵੇ, ਦੋ ਜ਼ੀਰੋ ਹੋਣ ਤਾਂ ਦੋ ਅੱਖਰ ਖਿਸਕ ਜਾਂਦੇ ਨੇ, ਜੇ ਤਿੰਨ ਜ਼ੀਰੋ ਹੋਣ ਤਾਂ ਤਿੰਨ ਅੱਖਰ ਖਿਸਕ ਜਾਂਦੇ ਨੇ ਅੱਗੇ ਵੱਲ ਨੂੰ। ਤਾਂ ਹੁਣ ਇਹਨੂੰ ਉਦਾਹਰਨਾਂ ਨਾਲ ਸਮਝਾਂਗੇ ਅਸੀਂ ਕਿਵੇਂ ਹੁੰਦਾ ਏ। ਦੇਖੋ, ਜਿਵੇਂ ਪੰਦਰਾਂ ਪੁਆਇੰਟ ਦੋ ਤਿੰਨ ਇੱਥੇ ਇੱਕ ਰਕਮ ਆ ਸਾਡੇ ਕੋਲ, ਇਹਨੂੰ ਗੁਣਾ ਕਰਨਾ ਸੀ ਦਸ ਨਾਲ। ਤਾਂ ਸਿੱਧਾ ਸਿੱਧਾ ਅਸੀਂ ਗੁਣਾ ਕਰਨ ਦੀ ਬਜਾਏ ਅਸੀਂ ਕੀ ਕਰਾਂਗੇ, ਪੰਦਰਾਂ ਪੁਆਇੰਟ ਦੋ ਤਿੰਨ ਨੂੰ ਅਸੀਂ ਕਰਾਂਗੇ ਇੱਕ ਸੌ ਬਵੰਜਾ ਪੁਆਇੰਟ ਤਿੰਨ, ਕਿਉਂਕਿ ਦੋ ਜਿਹੜਾ ਏ ਉਹ ਟੱਪ ਕੇ ਦਸ਼ਮਲਵ ਤੋਂ ਅੱਗੇ ਆ ਜਾਊਗਾ ਦਸ ਨਾਲ ਗੁਣਾ ਕਰੇ ਤੋਂ। ਇਸੇ ਤਰ੍ਹਾਂ ਜੇ ਹਜ਼ਾਰ ਨਾਲ ਗੁਣਾ ਕਰੀਏ, ਇੱਥੇ ਦੋ ਪੁਆਇੰਟ ਚਾਰ ਪੰਜ ਸੱਤ ਦਿੱਤਾ ਹੋਇਆ ਸਾਨੂੰ, ਇਸ ਨੂੰ ਹਜ਼ਾਰ ਨਾਲ ਗੁਣਾ, ਭਾਵ ਤਿੰਨ ਅੱਖਰ ਨੇ, ਤਿੰਨ ਜ਼ੀਰੋਆਂ ਨੇ, ਇਹਦਾ ਮਤਲਬ ਇਹ ਤਿੰਨੇ ਅੱਖਰ ਜਿਹੜੇ ਨੇ ਟੱਪ ਕੇ ਦਸ਼ਮਲਵ ਤੋਂ ਅੱਗੇ ਚਲੇ ਜਾਣਗੇ ਤੇ ਆਨਸਰ ਸਾਡਾ ਆ ਜਾਊਗਾ ਬਿਨਾਂ ਦਸ਼ਮਲਵ ਵਾਲੀ ਪੂਰਨ ਸੰਖਿਆ। ਇਸੇ ਤਰ੍ਹਾਂ ਅਗਲੀ ਉਦਾਹਰਨ ਦੇ ਵਿੱਚ ਸੌ ਨਾਲ ਗੁਣਾ ਕਰਕੇ ਦਿਖਾਈ ਹੋਈ ਹੈ ਸਾਨੂੰ। ਤਾਂ ਸੌ ਨਾਲ ਗੁਣਾ ਕਰਨ ਲੱਗੇ ਸਾਡੇ ਕੋਲ ਪਰ ਅੱਖਰ ਇੱਕੋ ਹੀ ਆ, ਤਿੰਨ ਪੁਆਇੰਟ ਸੱਤ ਆ, ਤਾਂ ਦੋ ਅੱਖਰ ਦੋ ਜ਼ੀਰੋ ਨੇ, ਅਸੀਂ ਦੋ ਅੱਖਰ ਟਪਾਉਣੇ ਨੇ, ਤਾਂ ਆਪਦੇ ਵੱਲੋਂ ਅਸੀਂ ਇੱਕ ਜ਼ੀਰੋ ਲਗਾ ਲਾਂਗੇ, ਤਾਂ ਇਹ ਬਣ ਜਾਊਗਾ ਤਿੰਨ ਸੌ ਸੱਤਰ। ਤਾਂ ਇਹ ਸੀਗਾ ਇੱਕ ਢੰਗ। ਅਗਲੀ ਜਿਹੜੀ ਗੱਲ ਆ ਉਹ ਹੈਗੀ ਆ ਦਸ਼ਮਲਵ ਸੰਖਿਆ ਨੂੰ ਪੂਰਨ ਸੰਖਿਆ ਨਾਲ ਗੁਣਾ। ਇੱਥੇ ਉਦਾਹਰਨ ਦਿੱਤੀ ਹੋਈ ਆ, ਸਾਨੂੰ ਕੁਛ ਜਿਹੜੀ ਜਾਣਕਾਰੀ ਵੀ ਦਿੱਤੀ ਹੋਈ ਹੈ ਉਦਾਹਰਨਾਂ ਤੋਂ ਪਹਿਲਾਂ। ਪਹਿਲੀ ਗੱਲ ਤਾਂ ਇਹ ਆ ਕਿ ਦਸ਼ਮਲਵ ਬਿੰਦੂ ਨੂੰ ਛੱਡ ਕੇ ਦਸ਼ਮਲਵ ਸੰਖਿਆ ਦੀ ਪੂਰਨ ਸੰਖਿਆ ਨਾਲ ਗੁਣਾ ਕਰੋ। ਫਿਰ ਪ੍ਰਾਪਤ ਹੋਏ ਗੁਣਨਫਲ ਵਿੱਚ ਦਸ਼ਮਲਵ ਬਿੰਦੂ ਇਸ ਤਰ੍ਹਾਂ ਲਗਾਓ ਕਿ ਦਸ਼ਮਲਵ ਬਿੰਦੂ ਦੇ ਸੱਜੇ ਪਾਸੇ ਓਨੇ ਹੀ ਅੰਕ ਹੋਣ ਜਿੰਨੇ ਦਿੱਤੀ ਦਸ਼ਮਲਵ ਸੰਖਿਆ ਵਿੱਚ ਹਨ। ਮਤਲਬ ਇਹ ਆ ਕਿ ਇੱਕ ਪੁਆਇੰਟ ਤਿੰਨ ਨੂੰ ਸੱਤ ਨਾਲ ਅਸੀਂ ਸਿੰਪਲ ਢੰਗ ਨਾਲ ਗੁਣਾ ਕਰ ਲਾਂਗੇ ਤਾਂ ਇੱਥੇ ਇਕਾਨਵੇਂ ਆ ਗਿਆ, ਤਾਂ ਇੱਕ ਪੁਆਇੰਟ ਤਿੰਨ ਦੀ ਜਗ੍ਹਾ ਤੇ ਅਸੀਂ ਤੇਰਾਂ ਗੁਣਾ ਸੱਤ ਕਰ ਲਾਂਗੇ, ਇਕਾਨਵੇਂ ਆ ਗਿਆ। ਤੇ ਜੇ ਪੁਆਇੰਟ ਲਗਾਉਣਾ ਹੈ ਤਾਂ ਕਿਉਂਕਿ ਦਸ਼ਮਲਵ ਤੋਂ ਬਾਅਦ ਇੱਕ ਅੱਖਰ ਆ ਇਸ ਰਕਮ ਦੇ ਵਿੱਚ, ਤਾਂ ਅਸੀਂ ਇੱਕ ਅੱਖਰ ਛੱਡ ਕੇ ਦਸ਼ਮਲਵ ਲਗਾ ਦਾਂਗੇ। ਇਸੇ ਤਰ੍ਹਾਂ ਇੱਕ ਹੋਰ ਉਦਾਹਰਨ ਆ, ਇੱਥੇ ਦਸ਼ਮਲਵ ਤੋਂ ਬਾਅਦ ਦੋ ਅੱਖਰ ਨੇ, ਤਾਂ ਇਹਨੂੰ ਪੂਰਨ ਭਾਗ ਮਤਲਬ ਬਾਰਾਂ ਨਾਲ ਗੁਣਾ ਕਰਨੀ ਹੈ, ਤਾਂ ਤਿੰਨ ਸੌ ਪਝੱਤਰ ਨੂੰ ਬਾਰਾਂ ਨਾਲ ਗੁਣਾ ਕਰਾਂਗੇ ਅਸੀਂ, ਜਿੰਨਾ ਆ ਗਿਆ ਉਹਦੇ ਰਕ ਉਹਦੇ ਆਨਸਰ ਦੇ ਵਿੱਚ ਅਸੀਂ ਦੋ ਅੱਖਰ ਛੱਡ ਕੇ ਦਸ਼ਮਲਵ ਲਗਾ ਦਾਂਗੇ ਇਸ ਤਰ੍ਹਾਂ ਨਾਲ। ਤੇ ਇਸੇ ਤਰ੍ਹਾਂ ਹਜ਼ਾਰ ਦਾ ਹੁੰਦਾ ਏ, ਤਾਂ ਇਹ ਸਾਰੇ ਇਸੇ ਤਰ੍ਹਾਂ ਚੱਲਦੇ ਨੇ। ਅੱਗੇ ਸਾਡੇ ਕੋਲ ਇੱਕ ਹੋਰ ਢੰਗ ਹੈਗਾ ਗੁਣਾ ਵਾਲਾ, ਦੋ ਦਸ਼ਮਲਵ ਸੰਖਿਆਵਾਂ ਦੀ ਗੁਣਾ ਕਰਨੀ, Multiplication of two decimal numbers. ਤਾਂ ਹੁਣ ਸਾਡੇ ਕੋਲ ਕੀ ਆ, ਜਦੋਂ ਦੋਨੇ ਹੀ ਦਸ਼ਮਲਵ ਸੰਖਿਆਵਾਂ ਹੋਣ ਤਾਂ ਅਸੀਂ ਕਰਨਾ ਕੀ ਆ, ਇਹਨੂੰ ਵੀ ਸਿੰਪਲ ਤਰੀਕੇ ਨਾਲ ਗੁਣਾ ਕਰ ਲੈਣੀ, ਇੱਕ ਸੌ ਪੱਚੀ ਨੂੰ ਇਕੱਤੀ ਨਾਲ ਗੁਣਾ, ਜਿਵੇਂ ਇੱਥੇ ਪੁਆਇੰਟ ਹਟਾ ਕੇ ਗੁਣਾ ਕਰ ਲੈਣੀ ਆ। ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਇੱਕ ਪੁਆਇੰਟ ਪੱਚੀ ਵਿੱਚ ਦਸ਼ਮਲਵ ਅੰਕ ਦੋ ਨੇ ਤੇ ਇਹਦੇ ਵਿੱਚ ਕੀ ਨੇ, ਇੱਕ ਆ, ਤਾਂ ਕੁੱਲ ਦਸ਼ਮਲਵ ਅੰਕ ਕਿੰਨੇ ਹੋ ਗਏ, ਤਿੰਨ। ਅਸੀਂ ਇਸ ਤਰ੍ਹਾਂ ਕਾਊਂਟ ਕਰ ਲੈਣੇ ਨੇ, ਜਿਵੇਂ ਦੋਨਾਂ ਸੰਖਿਆਵਾਂ ਦੇ ਜਿਹੜੇ ਦਸ਼ਮਲਵ ਤੋਂ ਬਾਅਦ ਵਾਲੇ ਅੰਕ ਨੇ ਉਹਨਾਂ ਨੂੰ ਟੋਟਲ ਕਰਕੇ ਜਿਹੜੇ ਆਨਸਰ ਆ ਗਿਆ ਉਹਦੇ ਪਿਛਲੇ ਪਾਸੇ ਓਨੇ ਅੱਖਰ ਛੱਡ ਕੇ ਦਸ਼ਮਲਵ ਲਗਾ ਦਾਂਗੇ ਅਸੀਂ। ਜਿਵੇਂ ਇਹਦੇ 'ਚ ਤਿੰਨ ਅੱਖਰ ਨੇ ਤਾਂ ਆਨਸਰ ਜਿਹੜਾ ਸੀ ਅਠੱਤੀ ਸੌ ਪਝੱਤਰ, ਤਾਂ ਅਸੀਂ ਤਿੰਨ ਪੁਆਇੰਟ ਅੱਠ ਸੱਤ ਪੰਜ ਲਿਖਾਂਗੇ। ਇਸੇ ਤਰ੍ਹਾਂ ਸਾਰੇ ਜਿਹੜੀਆਂ ਚੱਲਣਗੇ, ਜ਼ੀਰੋ ਵਾਲਾ ਹੋਵੇ ਚਾਹੇ ਕੋਈ ਵੀ ਹੋਵੇ, ਤਾਂ ਅਸੀਂ ਸਿੰਪਲ ਢੰਗ ਨਾਲ ਗੁਣਾ ਕਰਕੇ। ਹੁਣ ਇੱਥੇ ਇੱਕ ਰੂਲ ਆ ਕਿ ਜ਼ੀਰੋ ਵਾਲਾ ਕਿਵੇਂ ਗੁਣਾ ਹੁੰਦਾ ਏ, ਤਾਂ ਇੱਥੇ ਇੱਕ ਪ੍ਰੋਸੈਸ ਚੱਲ ਰਿਹਾ ਹੈ ਤੁਹਾਡਾ ਇੱਕ ਜ਼ੀਰੋ ਇੱਕ ਇੱਕ ਜ਼ੀਰੋ ਇੱਕ, ਇਸ ਤਰ੍ਹਾਂ ਨਾਲ ਇਹ ਗੁਣਾ ਹੋਊਗਾ। ਤਾਂ ਇੱਥੇ ਵੀ ਦਸ਼ਮਲਵ ਦੇ ਹਿਸਾਬ ਨਾਲ ਅਸੀਂ ਇਹਨੂੰ ਉਵੇਂ ਅੱਖਰ ਛੱਡ ਕੇ ਦਸ਼ਮਲਵ ਲਗਾ ਦਾਂਗੇ। ਅੱਗੇ ਜਿਹੜੀ ਸ਼ਾਬਦਿਕ ਉਦਾਹਰਨ ਆ ਸਾਡੇ ਕੋਲ, ਆਇਤ ਦੀ ਲੰਬਾਈ ਦਿੱਤੀ ਹੋਈ ਆ, ਚੌੜਾਈ ਦਿੱਤੀ ਹੈ, ਖੇਤਰਫਲ ਪਤਾ ਕਰਨਾ, ਭਾਵ ਗੁਣਾ ਕਰਨੀ ਆ, ਸਕੁਅਰ ਮੀਟਰ ਦੇ ਵਿੱਚ ਜਿਹੜਾ ਇਹ ਆਊਗਾ। ਤਾਂ ਅੱਗੇ ਗੁਣਨਫਲ ਦੀਆਂ ਜਿਹੜੀਆਂ ਨੇ ਅਭਿਆਸ ਦੇ ਪ੍ਰਸ਼ਨ ਦਿੱਤੇ ਹੋਏ ਨੇ, ਇਹ ਤੁਸੀਂ ਆਪਣੇ ਜਿਹੜੇ ਨੇ ਪ੍ਰੈਕਟਿਸ ਲਈ ਕਰ ਸਕਦੇ ਹੋ। ਸ਼ਾਬਦਿਕ ਜਿਹੜੇ ਨੇ ਸਵਾਲ ਉਹ ਵੀ ਦਿੱਤੇ ਹੋਏ ਨੇ, ਬਹੁ ਵਿਕਲਪੀ ਪ੍ਰਸ਼ਨ ਵੀ ਦਿੱਤੇ ਹੋਏ ਨੇ, ਸਹੀ ਗਲਤ ਆਦਿ। ਤਾਂ ਇਸ ਤੋਂ ਬਾਅਦ ਹੈਗੀ ਦਸ਼ਮਲਵਾਂ ਦੀ ਭਾਗ। ਗੁਣਾ ਤੋਂ ਬਾਅਦ ਭਾਗ। ਦਸ਼ਮਲਵ ਸੰਖਿਆ ਨੂੰ ਦਸ ਨਾਲ ਭਾਗ ਕਰਨ ਤੇ ਦਸ਼ਮਲਵ ਬਿੰਦੂ ਖੱਬੇ ਪਾਸੇ ਵੱਲ ਸਥਾਨ ਖਿਸਕਦਾ ਏ, ਕਿਉਂਕਿ ਉਹਦੇ ਵਿੱਚ ਸੱਜੇ ਪਾਸੇ ਖਿਸਕਦਾ ਸੀ, ਹੁਣ ਕੀ ਹੈ, ਖੱਬੇ ਪਾਸੇ ਖਿਸਕਦਾ ਏ, ਜਿੰਨੇ ਜਿੰਨੇ ਜ਼ੀਰੋਆਂ ਲੱਗੀਆਂ ਹੋਈਆਂ ਨੇ। ਤਾਂ ਇੱਥੇ ਉਦਾਹਰਨਾਂ ਦਿੱਤੀਆਂ ਹੋਈਆਂ ਨੇ ਸਾਨੂੰ, ਇਸ ਤੋਂ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਇੱਥੇ ਰਕਮ ਦਿੱਤੀ ਹੋਈ ਆ ਪੱਚੀ ਪੁਆਇੰਟ ਸੱਤ ਤਿੰਨ ਨੂੰ ਅਸੀਂ ਵੰਡਣਾ ਹੈ ਦਸ ਨਾਲ, ਤਾਂ ਕਿਉਂਕਿ ਵੰਡਣ ਦਾ ਜਿਹੜਾ ਸਾਡਾ ਹੈਗਾ ਇੱਥੇ ਅਸੀਂ ਕਹਾਂਗੇ ਪੱਚੀ ਪੁਆਇੰਟ ਤਿੰਨ ਸੱਤ ਨੂੰ ਵੰਡਣ ਦਾ ਮਤਲਬ ਨੀਚੇ ਲਗਾਉਣਾ ਦਸ, ਤਾਂ ਨੀਚੇ ਦਸ ਲਗਾਉਣਾ। ਦੇਖੋ ਸਿੰਪਲ ਢੰਗ ਨਾਲ ਇੱਥੇ ਅਸੀਂ ਇਸ ਤਰ੍ਹਾਂ ਕੈਲਕੂਲੇਟ ਕਰਾਂਗੇ, ਜਿਵੇਂ ਪੱਚੀ ਪੁਆਇੰਟ ਤਿੰਨ ਸੱਤ ਇਹਦੇ ਨੀਚੇ ਦਸ ਲਗਾਤਾ, ਇਹਦਾ ਮਤਲਬ ਇਹਨੂੰ ਦਸ 'ਤੇ ਵੰਡਤਾ ਜਿਵੇਂ ਸਾਨੂੰ ਕਿਹਾ ਗਿਆ ਪ੍ਰਸ਼ਨ 'ਚ। ਤਾਂ ਹੁਣ ਇੱਕ ਅਸੀਂ ਕੀ ਕਰਾਂਗੇ, ਇਹ ਦਸ਼ਮਲਵ ਨੂੰ ਹਟਾਉਣ ਲਈ ਅਸੀਂ ਕੀ ਕਰਾਂਗੇ, ਇੱਕ ਗੁਣਾ ਅਸੀਂ ਹੋਰ ਸੌ ਨਾਲ ਕਰ ਦਾਂਗੇ, ਕਿਉਂਕਿ ਦੋ ਅੱਖਰ ਨੇ ਇਹਦੇ ਪਿੱਛੇ। ਤਾਂ ਹੁਣ ਸਾਡੇ ਕੋਲ ਟੋਟਲ ਕਿੰਨੇ ਹੋ ਗਏ, ਪੱਚੀ ਤਿਹੱਤਰ ਬਟੇ ਹਜ਼ਾਰ। ਤਾਂ ਹਜ਼ਾਰ ਹੋਣ ਲਈ ਸਾਡੇ ਕੋਲ ਜਿਹੜਾ ਇਹ ਜ਼ੀਰੋਆਂ 'ਚ ਕਿੰਨੀਆਂ ਅਸੀਂ ਅੱਖਰ ਛੱਡਣੇ ਨੇ, ਤਿੰਨ। ਤਾਂ ਇਸ ਹਿਸਾਬ ਨਾਲ ਜਿਹੜਾ ਇਹ ਸਵਾਲ ਨਿਕਲੂਗਾ। ਇਸੇ ਤਰ੍ਹਾਂ ਅੱਗੇ ਸਵਾਲ ਆ, ਇਹਨੂੰ ਸੌ 'ਤੇ ਵੰਡਣਾ ਏ, ਤਾਂ ਇਹ ਵੀ ਜਿਹੜਾ ਸੌ 'ਤੇ ਵੰਡਣ ਨਾਲ ਜਿਹੜੇ ਆਹ ਦੋ ਅੱਖਰ ਨੇ ਇਹ ਪਿੱਛੇ ਚਲੇ ਜਾਣਗੇ, ਦਸ਼ਮਲਵ ਅੱਗੇ ਆ ਜਾਊਗਾ। ਤਾਂ ਪਿਛਲੀ ਉਹਦੇ ਵਿੱਚ ਜਿਹੜੇ ਸੀ ਅੱਖਰ ਖਿਸਕਦੇ ਸੀਗੇ, ਹੁਣ ਕੀ ਆ, ਦਸ਼ਮਲਵ ਅੱਗੇ ਵੱਲ ਨੂੰ ਵੱਧਦਾ ਏ, ਇਹ ਤੁਸੀਂ ਧਿਆਨ ਰੱਖਣਾ ਏ। ਦਸ਼ਮਲਵ ਸੰਖਿਆ ਦੀ ਪੂਰਨ ਸੰਖਿਆ ਨਾਲ ਭਾਗ। ਹੁਣ ਜੇ ਦਸ਼ਮਲਵ ਸੰਖਿਆ ਤੇ ਪੂਰਨ ਸੰਖਿਆ ਦਾ ਆਪਸ 'ਚ ਡਿਵਾਈਡ ਕਰਨਾ ਹੋਵੇ ਤਾਂ ਅਸੀਂ ਕਿਵੇਂ ਕਰਾਂਗੇ? ਦੇਖੋ ਦਸ਼ਮਲਵ ਸੰਖਿਆ ਦਿੱਤੀ ਹੋਈ ਆ, ਤਾਂ ਇਸ ਨੂੰ ਪਹਿਲਾਂ ਤਾਂ ਅਸੀਂ ਇਹਦਾ ਦਸ਼ਮਲਵ ਤੋੜਾਂਗੇ। ਦਸ਼ਮਲਵ ਤੋੜਨ ਵਾਸਤੇ ਇਹਦੇ ਹੇਠਾਂ ਇੱਕ ਜਿਹੜਾ ਦਸ਼ਮਲਵ ਆ ਉਹਦੀ ਜਗ੍ਹਾ ਇੱਕ ਤੇ ਜਿੰਨੇ ਅੱਖਰ ਨੇ ਉਨੀਆਂ ਜ਼ੀਰੋ ਲਗਾ ਕੇ ਅਸੀਂ ਇਸ ਦਾ ਦਸ਼ਮਲਵ ਤੋੜਾਂਗੇ, ਤਾਂ ਇਹ ਸਾਡੇ ਕੋਲ ਭਿੰਨ ਬਣ ਗਈ, ਭਿੰਨਾਂ ਵਾਲਾ ਸਵਾਲ। ਤੇ ਇਹ ਤੋਂ ਬਾਅਦ ਅਸੀਂ ਪੰਜ ਨਾਲ ਇਹਨੂੰ ਗੁਣਾ ਡਿਵਾਈਡ ਕਰਨਾ ਏ, ਪਰ ਇੱਥੇ ਪੰਜ ਦਾ ਅਸੀਂ ਕੀ ਕਰਾਂਗੇ, ਅਸੀਂ ਉਲਟ ਕਰਮ ਲਿਖਾਂਗੇ ਗੁਣਾ ਕਰਕੇ। ਤਾਂ ਉਲਟ ਕਰਮ ਲਿਖਣ ਨਾਲ ਸਾਡੇ ਕੋਲ ਕੀ ਆ ਜਾਊਗਾ, ਕੱਟ ਕਟਾ ਕੇ ਉੱਤਰ ਆ ਜਾਊਗਾ। ਤਾਂ ਜਿਹੜਾ ਉੱਤਰ ਆ ਇਹ ਹਮੇਸ਼ਾ ਹੀ ਭਿੰਨ ਜਿਹੜਾ ਦਸ਼ਮਲਵ ਵਾਲਾ ਹੈ ਤਾਂ ਦਸ਼ਮਲਵ ਵਾਲਾ ਹੀ ਦੱਸਣਾ ਏ। ਤਾਂ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜਿਹੜੀਆਂ ਉਦਾਹਰਨਾਂ ਨੇ ਇਹਨਾਂ ਤੋਂ ਤੁਸੀਂ ਕਾਫੀ ਹੈਲਪ ਲੈ ਸਕਦੇ ਹੋ ਸਵਾਲ ਕੱਢਣ ਲਈ।
ਦਸ਼ਮਲਵ ਨੂੰ ਦਸ਼ਮਲਵ ਨਾਲ ਭਾਗ ਕਰਨਾ, ਇਹ ਸੇਮ ਪ੍ਰੋਸੈਸ ਨੇ ਸਾਰੇ ਜਿਹੜੇ ਕੀਤੇ ਹੋਏ ਨੇ ਅਸੀਂ ਭਿੰਨਾਂ ਵਾਲੇ ਭਾਗ ਦੇ ਵਿੱਚ। ਤਾਂ ਦਸ਼ਮਲਵ ਦੀ ਜਦੋਂ ਵੀ ਡਿਵੀਜ਼ਨ ਕਰਨੀ ਆ ਜਾਂ ਵੰਡਣਾ ਇਸ ਨੂੰ, ਤਾਂ ਹਮੇਸ਼ਾ ਹੀ ਭਿੰਨਾ ਬਣਾ ਕੇ ਵੰਡਣਾ ਹੈ ਤੁਸੀਂ, ਇਹਦੇ ਨਾਲ ਸੌਖਾ ਹੋ ਜਾਂਦਾ ਹੈ। ਔਸਤ ਪਤਾ ਕਰੋ। ਔਸਤ ਦਾ ਭਾਵ ਸਾਰੀਆਂ ਰਕਮਾਂ ਨੂੰ ਜੋੜ ਕੇ ਜਿੰਨੀਆਂ ਗਿਣਤੀ ਆ ਉਹਨਾਂ ਦੀ, ਉਹਦੇ ਤੇ ਭਾਗ ਕਰਨਾ। ਇਹ ਸਾਰੇ ਜਿਹੜੇ ਨੇ ਪ੍ਰੈਕਟਿਸ ਲਈ ਕੁਐਸਚਨ ਨੇ, ਕਰ ਸਕਦੇ ਹੋ ਤੁਸੀਂ ਬਹੁ ਵਿਕਲਪੀ ਪ੍ਰਸ਼ਨਾਂ ਦੇ ਉੱਤਰ। ਤਾਂ ਇਸ ਵੀਡੀਓ ਦੇ ਵਿੱਚ ਅਸੀਂ ਡਿਸਕਸ ਕੀਤਾ ਏ ਦਸ਼ਮਲਵਾਂ ਦੀ ਭਾਗ ਤੇ ਗੁਣਾ। ਆਉਣ ਵਾਲੀ ਵੀਡੀਓ ਦੇ ਵਿੱਚ ਅਸੀਂ ਹੋਰ ਟੌਪਿਕ ਡਿਸਕਸ ਕਰਾਂਗੇ, ਬਣੇ ਰਹੋ ਚੈਨਲ ਦੇ ਨਾਲ। ਤਾਂ ਵੱਧ ਤੋਂ ਵੱਧ ਚੈਨਲ ਨੂੰ ਦੇਖੋ ਤਾਂ ਕਿ ਤੁਹਾਨੂੰ ਜਿਹੜਾ ਮੈਥ ਆ ਉਹ ਆਸਾਨ ਲੱਗੇ, ਤੇ ਪ੍ਰੈਕਟਿਸ ਲਈ ਵੱਧ ਤੋਂ ਵੱਧ ਪ੍ਰਸ਼ਨ ਨੇ ਜਿਹੜੇ ਉਹ ਕਰਨ ਦੀ ਕੋਸ਼ਿਸ਼ ਕਰੋ। Okay, thanks.